ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਦੇਖ ਲਓ ਜੀ Amritsar ਦੀਆਂ ਰੌਣਕਾਂ। ਤੇ ਜਿਹੜਾ ਵੀ ਬੰਦਾ Amritsar ਆਉਂਦਾ ਨਾ Golden Temple ਦਰਸ਼ਨ ਇਸ਼ਨਾਨ ਕਰਨ, ਉਸ ਤੋਂ ਬਾਅਦ ਉਹਦਾ ਮੂਡ ਬਣਦਾ ਵੀ ਕਿਉਂ ਨਾ ਕੋਈ ਨਾ ਕੋਈ ਗਿਫਟ ਖਰੀਦਿਆ ਜਾਵੇ। ਤੇ Amritsar ਦੀ ਦੁਕਾਨ ਹੈਗੀ ਜੀ, ਵੇਖ ਲਓ ਇਹ ਪਾਪੜਾਂ ਦੀ। ਸਭ ਤੋਂ ਜ਼ਿਆਦਾ ਇੱਥੇ ਮਸ਼ਹੂਰ Amritsar ਦੇ ਪਾਪੜ ਅਤੇ ਵੜੀਆਂ ਜੇ। ਵੈਸੇ ਤਾਂ ਤੁਹਾਨੂੰ ਪਤਾ ਹੀ ਹੋਏਗਾ, ਲੇਕਿਨ ਜੇ ਨਹੀਂ ਵੀ ਪਤਾ ਤਾਂ ਇਹ ਤੁਸੀਂ ਵੀਡੀਓ ਦੇਖ ਲਓ। ਇਹ ਤੁਹਾਨੂੰ ਘੰਟਾ ਘਰ ਚੌਂਕ 'ਚ ਆਮ ਦੁਕਾਨਾਂ ਮਿਲ ਜਾਣਗੀਆਂ। ਪਾਪੜ ਖਰੀਦਣੇ ਹੋਣ, ਵੜੀਆਂ ਖਰੀਦਣੀਆਂ ਹੋਣ। ਵੈਸੇ ਇੱਕ Amritsar ਦੇ ਵਿੱਚ ਬਾਜ਼ਾਰ ਵੀ ਹੈਗਾ ਜੀ, ਪਾਪੜਾਂ ਵਾਲਾ ਬਾਜ਼ਾਰ। ਉੱਥੇ ਤੁਹਾਨੂੰ ਸਾਰੀਆਂ ਦੁਕਾਨਾਂ ਪਾਪੜਾਂ ਦੀਆਂ ਮਿਲਣਗੀਆਂ। ਉਹ ਕਹਿੰਦੇ ਨਾ ਵੀ ਜਿਹਨੇ ਕੋਈ ਕੰਮ ਨਹੀਂ ਮਿਲਦਾ, ਉਹਨੂੰ ਆਮ ਕਹਿੰਦੇ ਜੀ ਕੀ ਕਰਦਾ? ਕਹਿੰਦਾ ਜੀ ਬਸ ਪਾਪੜ ਵੇਲੀ ਦੇ ਵੇ। ਇਸ ਕਰਕੇ ਜੇ ਪਾਪੜ ਵੇਲਣੇ ਹੋਣ ਤਾਂ Amritsar ਸਭ ਤੋਂ ਵਧੀਆ ਜਗ੍ਹਾ ਜੀ। ਇਹ ਦੁਕਾਨ ਆ ਗਈ ਜੀ ਪੰਜਾਬੀ ਜੁੱਤੀ ਦੀ। ਪੰਜਾਬੀ ਜੁੱਤੀ ਵੀ ਪੰਜਾਬ ਦੀ ਬੜੀ ਮਸ਼ਹੂਰ ਹੈਗੀ ਹੈ। ਜਿਹੜੇ ਲੋਕ ਦੂਸਰੇ ਸ਼ਹਿਰਾਂ 'ਚੋਂ ਆਉਂਦੇ ਵੇ ਜਾਂ ਵਿਦੇਸ਼ਾਂ 'ਚੋਂ ਆਉਂਦੇ ਵੇ, ਉਹ ਵੀ ਇੱਥੇ ਸਮਾਨ ਖਰੀਦ ਲੈਂਦੇ ਵੇ। ਇਹ ਜਿਹੜਾ ਸਾਰਾ ਇਲਾਕਾ ਹੈਗਾ ਨਾ, ਇਹ ਦਰਬਾਰ ਸਾਹਿਬ ਦਾ ਇਲਾਕਾ ਹੈਗਾ, ਜਿਹਨੂੰ ਆਪਾਂ Golden Temple ਕਹਿੰਦੇ ਹਾਂ, ਹਰਿਮੰਦਰ ਸਾਹਿਬ ਕਹਿੰਦੇ ਹਾਂ। ਇਹ ਕੋਈ ਸਟੇਸ਼ਨ ਤੋਂ 2-2.5 ਕਿਲੋਮੀਟਰ ਦੂਰੀ 'ਤੇ ਹੈਗਾ। ਰਸਤਾ ਸਿੱਧਾ ਇੱਥੋਂ ਹਾਲ ਬਾਜ਼ਾਰ ਚਲਾ ਜਾਂਦਾ ਹੈਗਾ ਅਤੇ ਤੁਹਾਨੂੰ ਰਸਤੇ ਵਿੱਚ ਹਰ ਤਰ੍ਹਾਂ ਦੀ ਚੀਜ਼ ਮਿਲ ਜਾਏਗੀ ਖਾਣ ਪੀਣ ਦੀ। ਤੁਸੀਂ ਕੋਈ ਸੂਟ ਲੈਣੇ ਵੇ, ਜੁੱਤੀ ਲੈਣੀ ਹੈ, ਕੁਲਚੇ ਖਾਣੇ ਵੇ, ਭਟੂਰੇ ਖਾਣੇ ਵੇ, ਦਾਲ ਸਬਜ਼ੀ ਖਾਣੀ ਹੈ, ਹਰ ਤਰ੍ਹਾਂ ਦੀ ਚੀਜ਼ ਤੁਹਾਨੂੰ ਇਹ ਬਾਜ਼ਾਰ 'ਚ ਮਿਲ ਜਾਏਗੀ ਅਤੇ ਤੁਹਾਨੂੰ ਇੱਥੇ ਦਿਨ ਰਾਤ ਰੌਣਕਾਂ ਮਿਲਣਗੀਆਂ। ਇਹ ਦੇਖ ਲਓ ਤੁਸੀਂ ਸਟਾਲ ਲੱਗੇ ਵੇ, ਕੋਈ ਜੁਐਲਰੀ ਖਰੀਦਣੀ ਹੈ, ਬੱਚਿਆਂ ਦੇ ਕੱਪੜੇ ਖਰੀਦਣੇ ਵੇ, ਯਾਨੀ ਕਿ ਤੁਹਾਨੂੰ ਸਫ਼ਰ ਦਾ ਬਹੁਤ ਮਜ਼ਾ ਆਏਗਾ ਅਤੇ ਤੁਹਾਡੇ ਕੋਲ ਖੁੱਲ੍ਹਾ ਟਾਈਮ ਚਾਹੀਦਾ ਹੈਗਾ ਜੇ। ਇਹਦੇ ਬਿਲਕੁਲ ਹੀ ਨਾਲ ਇੱਕ ਜਲ੍ਹਿਆਂਵਾਲਾ ਬਾਗ ਹੈਗਾ, ਉੱਥੇ ਵੀ ਲੋਕ ਜਾਂਦੇ ਦੇਖਣ, ਇਤਿਹਾਸਕ ਜਿਹੜਾ ਬਾਗ ਹੈਗਾ। ਉਸ ਤੋਂ ਬਾਅਦ ਇੱਥੇ ਇੱਕ ਬਾਰਡਰ ਲੱਗਦਾ ਹੈ ਪਾਕਿਸਤਾਨ ਦੇ ਨਾਲ, ਲਾਹੌਰ ਦਾ ਬਾਰਡਰ। ਉੱਥੇ ਵੀ ਲੋਕ ਬਹੁਤ ਜਾਂਦੇ। ਇੱਥੇ ਤੁਹਾਨੂੰ ਬੱਸਾਂ ਮਿਲ ਜਾਣਗੀਆਂ, ਹੋਰ ਵੀ ਕੋਈ ਨਾ ਕੋਈ ਕਨਵੈਂਸ ਮਿਲ ਜਾਏਗੀ ਜੇ ਇੱਥੇ ਤੁਸੀਂ ਜਾਣਾ ਚਾਹੁੰਦੇ ਹੋ ਅਤੇ ਤੁਸੀਂ ਆ ਕੇ ਨਾ ਬੜੇ ਨਜ਼ਾਰੇ ਲੈ ਸਕਦੇ ਹੋ। ਇਹ ਆਊਟਸਾਈਡ ਹੈਗੀ ਜੇ Golden Temple ਦੀ, ਘੰਟਾ ਘਰ ਵਾਲੀ ਸਾਈਡ। ਇੱਥੇ ਵੀ ਬਹੁਤ ਰੌਣਕ ਹੁੰਦੀ ਹੈ, ਰਸ਼ ਹੁੰਦਾ, ਕਿਉਂਕਿ ਯਾਤਰੂ ਇੱਥੇ ਬਹੁਤ ਆਉਂਦੇ ਜ਼ਿਆਦਾ ਦੇਸ਼ਾਂ ਤੋਂ, ਵਿਦੇਸ਼ਾਂ ਤੋਂ, ਕੋਈ ਅਮਰੀਕਾ ਤੋਂ, ਇੰਗਲੈਂਡ ਤੋਂ। ਤੁਹਾਨੂੰ ਇੱਥੇ ਗੋਰੇ ਵੀ ਬਾਹਰ ਦੇ ਨਾ ਆਮ ਮਿਲਣਗੇ, ਜੋ ਇਸ ਬਿਊਟੀਫੁਲ ਜਗ੍ਹਾ, ਇਤਿਹਾਸਿਕ ਜਗ੍ਹਾ ਨੂੰ ਦੇਖਣ ਆਉਂਦੇ ਵੇ। ਇਹ ਦੇਖ ਲਓ ਜੀ, Amritsar ਦੀ ਦੁਕਾਨ ਹੈਗੀ ਜਲੇਬੀਆਂ ਦੀ। ਇਹ ਜਲੇਬੀਆਂ ਬੜੀਆਂ ਇੱਥੇ ਦੀਆਂ ਮਸ਼ਹੂਰ ਹੈਗੀਆਂ ਜੀ। ਜੇ ਤੁਸੀਂ ਇੱਥੇ ਜਲੇਬੀਆਂ ਜਲੇਬੀਆਂ ਖਾਣੀਆਂ Amritsar ਤਾਂ ਜ਼ਰੂਰ ਖਾ ਕੇ ਜਾਓ।
ਹੋਰ ਤੋਂ ਤੁਹਾਨੂੰ ਪਾਪੜ ਮਿਲ ਜਾਣਗੇ, ਜਲੇਬੀਆਂ ਮਿਲ ਜਾਣਗੀਆਂ ਜੀ। ਆਲੂ ਵਾਲਾ ਕੁਲਚਾ ਇੱਥੇ ਦਾ ਬੜਾ ਮਸ਼ਹੂਰ ਹੈਗਾ ਜੀ। ਕਾਫੀ ਢਾਬੇ ਹੈਗੇ ਜੀ ਇੱਥੇ, ਜਿਹੜੇ ਇੱਥੇ ਇਸੇ ਕੰਮ ਦੀ ਰੋਟੀ ਪਾਣੀ ਆਪਣਾ ਚਲਾ ਰਹੇ ਵੇ ਅਤੇ ਕਮਾਈ ਚੰਗੀ ਕਰ ਰਹੇ ਵੇ, ਕਿਉਂਕਿ ਕੁਲਚੇ ਵੇਚ ਕੇ, ਪਾਪੜ ਵੇਚ ਕੇ Amritsar ਦਾ ਨਾਮ ਹੀ ਰੋਸ਼ਨ ਹੋ ਜਾਂਦਾ ਉੱਥੇ ਦੀ ਸੁਗਾਤ ਹੈਗੀ ਹੈ ਅਤੇ ਦੁਕਾਨਦਾਰਾਂ ਦੀ ਆਪਣੀ ਵੀ ਕਮਾਈ ਹੋ ਜਾਂਦੀ ਹੈ। ਇਹ ਸਟਾਲ ਲੱਗੇ ਜੇ, ਗੋਲ ਗੱਪੇ ਖਾ ਰਿਹਾ, ਕੋਈ ਪਾਪੜੀ ਚਾਟ ਖਾ ਰਿਹਾ। ਜਿਹੜੇ ਲੋਕ ਬਿਹਾਰ ਤੋਂ ਆਏ ਵੇ ਜਾਂ ਯੂਪੀ ਤੋਂ ਆਏ ਵੇ ਨਾ, ਉਹਨਾਂ ਨੇ ਵੀ ਥਾਂ ਥਾਂ 'ਤੇ ਦੁਕਾਨਾਂ ਖੋਲ੍ਹੀਆਂ ਅਤੇ ਸਟਾਲ ਖੋਲ੍ਹੇ ਵੇ ਅਤੇ ਪੰਜਾਬੀਆਂ ਨੂੰ ਨਾ ਹੋਰ ਹੀ ਖਾਣੇ ਦੀਆਂ ਵੀ ਆਦਤਾਂ ਪਾ ਤੀਆਂ ਨਾਲ ਹੀ। ਕੋਈ ਨਿਊਡਲ ਖਾ ਰਿਹਾ, ਕੋਈ ਬਰਗਰ ਖਾ ਰਿਹਾ, ਕੋਈ ਪੀਜ਼ਾ ਖਾ ਰਿਹਾ। ਇਹ ਵੇਖ ਲਓ, ਫਰੈਸ਼ ਸਬਜ਼ੀਆਂ ਮਿਲਦੀਆਂ ਪਈਆਂ ਜੀ ਬਾਜ਼ਾਰ 'ਚ। ਕੱਲ੍ਹ ਵੀ ਅਸੀਂ ਬਾਜ਼ਾਰ 'ਚ ਗਏ ਸੀ ਅਤੇ ਇੱਕ ਕਪਲ ਆਇਆ ਸੀ ਜੀ ਕੈਨੇਡਾ ਤੋਂ, ਉਹ ਵੀ ਬਾਹਰ ਜਿਵੇਂ ਰੇਹੜੀਆਂ ਲੱਗੀਆਂ ਹੁੰਦੀਆਂ ਨਾ ਫੁੱਟਪਾਥ 'ਤੇ, ਉੱਥੇ ਬੈਠ ਕੇ ਚਾਹ ਪੀ ਰਹੇ ਸੀ, ਬੜਾ ਇੰਜੋਏ ਕਰਨ ਡੇ ਸੀ। ਅਸੀਂ ਪੁੱਛ ਹੀ ਲਿਆ ਵੀ ਕਿੱਥੋਂ ਆਏ, ਕਹਿੰਦਾ ਅਸੀਂ ਕੈਨੇਡਾ ਤੋਂ ਆਏ ਹਾਂ ਅਸੀਂ। ਅਤੇ ਕਹਿੰਦਾ ਬੜਾ ਮਜ਼ਾ ਆਉਂਦਾ ਇੰਡੀਆ 'ਚ, ਹਰ ਚੀਜ਼ ਬਾਜ਼ਾਰ 'ਚ ਮਿਲ ਜਾਂਦੀ ਖਾਣ ਪੀਣ ਦੀ, ਕੋਈ ਸਪੈਸ਼ਲ ਜਾ ਕੇ ਕਿਸੇ ਕੌਫੀ ਬਾਰ 'ਚ ਨਹੀਂ ਜਾਣਾ ਪੈਂਦਾ। ਇਹ ਦੁਕਾਨਾਂ ਆ ਗਈਆਂ ਜੀ, ਪੱਗਾਂ ਲੈਣੀਆਂ ਹੋਣ। ਇਹ ਤਕਰੀਬਨ ਇਲਾਕਾ ਹੈਗਾ ਜੀ ਜਲਿਆਂਵਾਲਾ ਬਾਗ, ਦਰਬਾਰ ਸਾਹਿਬ ਦੇ ਕੋਲ ਹੀ ਹੈਗਾ, ਉੱਥੇ ਦੀ ਮਾਰਕੀਟ ਹੈਗੀ ਹੈ। ਇਹ ਪੂੜੀਆਂ ਆ ਗਈਆਂ ਜੀ ਗਰਮਾ ਗਰਮ ਜੀ, ਛੋਲੇ ਨਾਲ ਮਿਲਦੇ ਵੇ ਗਰਮ ਗਰਮ। 9, 9:30 ਦੁਕਾਨ ਖੁੱਲ੍ਹ ਜਾਂਦੀ ਹੈ ਅਤੇ ਖਾਓ ਪੀਓ ਜੀ, ਮੌਜਾਂ ਲੁੱਟੋ। ਹੈ ਵੀ ਕੰਮ ਸਸਤਾ ਹੈ ਇੰਡੀਆ ਦੇ ਹਿਸਾਬ ਨਾਲ ਤਾਂ ਚਲੋ ਨੋਰਮਲ ਲੱਗਦਾ, ਲੇਕਿਨ ਜਿਹੜਾ ਬੰਦਾ ਵਿਦੇਸ਼ਾਂ ਤੋਂ ਆਉਂਦਾ ਨਾ ਡਾਲਰ ਪੌਂਡ ਲੈ ਕੇ, ਉਹਨਾਂ ਨੂੰ ਤਾਂ ਇੰਡੀਆ ਫਰੀ ਲੱਗਦਾ, ਜੋ ਮਰਜ਼ੀ ਖਾਈ ਜਾਓ। ਉਹ ਕਹਿੰਦੇ ਕੋਈ ਨਹੀਂ, 1 ਪੌਂਡ ਤਲਾਇਆ ਤਾਂ 109 ਬਣ ਗਏ, ਇੱਥੇ ਕੋਈ ਚੀਜ਼ ਮਹਿੰਗੀ ਨਹੀਂ ਲੱਗਦੀ। ਅਤੇ ਜੇ ਕੋਈ ਅਮਰੀਕਾ ਤੋਂ ਆਉਂਦਾ, ਉਹ ਕਹਿੰਦਾ 1 ਡਾਲਰ ਤਲਾਇਆ ਦੇ 80, 85, 86 ਰੁਪਏ ਮਿਲ ਜਾਂਦੇ ਵੇ, ਉਹਨਾਂ ਨੂੰ ਮੌਜਾਂ ਲੱਗੀਆਂ। ਇਸ ਕਰਕੇ ਵਿਦੇਸ਼ੀ ਲੋਕ ਬਹੁਤ।